ਜੀ ਆਇਆਂ ਨੂੰ। Kala De Aang Sang ਦੇ ਵਿਹੜੇ ਦੇ ਵਿੱਚ ਮੋਹਨ ਗਿੱਲ ਇੱਕ ਵਾਰ ਫਿਰ ਤੁਹਾਨੂੰ ਸਭ ਨੂੰ ਜੀ ਆਇਆਂ ਕਹਿੰਦਾ ਹੈ। ਅੱਜ ਮੈਂ ਬੜਾ ਖੁਸ਼ੀ ਤੇ ਮਾਣ ਮਹਿਸੂਸ ਕਰ ਰਿਹਾ ਕਿ ਅੱਜ ਜੋ ਮਹਿਮਾਨ ਸਾਡੇ ਕੋਲ ਆਏ ਹੋਏ ਨੇ, ਇੱਕ ਤਰ੍ਹਾਂ ਨਾਲ Kala De Aang Sang ਦੀ ਇਹ ਪ੍ਰਾਪਤੀ ਹੈ। ਡਾਕਟਰ Pyare Lal Garg ਜੀ ਪੰਜਾਬੀ ਸਾਹਿਤ ਦੇ ਵਿੱਚ, ਡਾਕਟਰੀ ਦੇ ਵਿੱਚ ਤੇ ਪੰਜਾਬੀ ਸਮਾਜ ਦੇ ਵਿੱਚ ਉਹਨਾਂ ਦੀ ਜਿਹੜੀ ਦੇਣ ਆ, ਉਹ ਤੋਂ ਕੌਣ ਵਾਕਫ ਨਹੀਂ ਹੈ। ਉਹ ਅੱਜ ਸਟੂਡੀਓ 'ਚ ਆਏ ਨੇ ਤੇ ਉਹਨਾਂ ਦੇ ਨਾਲ ਸਾਡੇ ਆਪਣੇ ਇੱਥੋਂ ਭੁਪਿੰਦਰ ਮੱਲ੍ਹੀ ਜੀ, ਜਿਹੜੇ ਕਿ ਸੋਸ਼ਲ ਐਕਟਿਵਿਸਟ ਨੇ, ਉਹ ਵੀ ਚੱਲ ਕੇ ਆਏ ਨੇ। ਆਓ ਸਭ ਤੋਂ ਪਹਿਲਾਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ। ਡਾਕਟਰ ਸਾਹਿਬ, ਜੀ ਆਇਆਂ ਨੂੰ।
ਸ਼ੁਕਰੀਆ ਜੀ।
ਭੁਪਿੰਦਰ ਮੱਲ੍ਹੀ ਜੀ, ਜੀ ਆਇਆਂ ਨੂੰ।
ਸ਼ੁਕਰੀਆ ਜੀ।
Thank you Mohan ji.
Bhupinder Malhi ਜੀ, ਮੈਂ ਤੁਹਾਡੇ ਵੱਲੋਂ ਗੱਲ ਸਟਾਰਟ ਕਰਦਾ। ਤੁਸੀਂ ਪਿਛਲੇ 57 ਸਾਲਾਂ ਤੋਂ ਤਕਰੀਬਨ ਸਮਾਜ ਦੇ ਨਾਲ ਵਿੱਚ ਰਲ ਕੇ ਕੰਮ ਕਰ ਰਹੇ ਹੋ। ਬੜਾ ਸੋਹਣਾ ਤੁਹਾਡਾ ਲਾਈਫ ਆ, ਸੋਹਣੀ ਕਮਾਈ ਕਰਦੇ ਹੋ, ਟੱਬਰ ਵਧੀਆ ਪਾਲ ਲਿਆ ਹੈਗਾ। ਇਹ ਸਾਰੇ ਤੋਂ ਬਾਹਰ ਜਾ ਕੇ ਤੁਹਾਨੂੰ ਕੀ ਜ਼ਰੂਰਤ ਪਈ ਆ ਵੀ ਸਮਾਜ ਦੇ ਪ੍ਰਤੀ ਇਹ ਕੰਮ ਕਰਨ ਦੀ?
ਹਾਂਜੀ ਮੋਹਨ ਜੀ, ਤੁਹਾਡਾ ਸਵਾਲ ਬੜਾ ਵਧੀਆ ਹੈ। ਇਹਦਾ ਇੱਕ ਛੋਟਾ ਜਿਹਾ ਆਪਣੇ ਜਵਾਬ ਤਾਂ ਇਹਦਾ ਇਹੀ ਹੈ ਕਿ ਜਿਸ ਸਮਾਜ ਨੇ ਸਾਨੂੰ ਜਨਮ ਦਿੱਤਾ, ਜਿਨ੍ਹਾਂ ਲੋਕਾਂ ਨੇ ਸਾਨੂੰ ਪਿਆਰ ਦਿੱਤਾ, ਉਹਨਾਂ ਦਾ ਕਰਜ਼ਾ ਸਿਰ ਹੈਗਾ, ਤਾਂ ਉਹ ਕੋਸ਼ਿਸ਼ ਇਹ ਹੈ ਕਿ ਉਸ ਰਿਣ ਨੂੰ ਉਹਨਾਂ ਨੂੰ ਮੋੜਿਆ ਜਾਵੇ ਔਰ ਜਿਹੜੀ ਇਹ ਜ਼ਿੰਦਗੀ ਹੈ ਇਸੇ ਲੇਖੇ ਲਾਈ ਜਾਵੇ। ਅੱਜ ਅਸੀਂ ਬੜਾ ਭਾਗਾਂ ਵਾਲੇ ਹਾਂ ਕਿ ਸਾਡੇ ਵਿਚਕਾਰ ਡਾਕਟਰ Pyare Lal Garg ਸਾਹਿਬ, ਜਿਹੜੇ ਕਿ ਇੱਕ ਬੜੀ ਸਮਾਜ ਦੀ ਸੁਚੇਤ ਅੱਖ ਹੈ, ਜਿਹੜੇ ਲਗਾਤਾਰ ਸਾਡੇ ਮਸਲਿਆਂ ਨੂੰ ਦੇਖਦੇ ਨੇ। ਅਸੀਂ 3 ਤਰੀਕ ਨੂੰ ਸਰੀ ਦੇ ਵਿੱਚ ਇੱਕ ਸੈਮੀਨਾਰ ਕੀਤਾ, ਜਿਹਦੇ ਵਿੱਚ ਸਾਡੇ ਇਸ ਇਲਾਕੇ ਦੀ ਵੱਡੀ ਗਿਣਤੀ ਵਿੱਚ ਲੋਕਾਂ ਨੇ ਆ ਕੇ ਡਾਕਟਰ ਸਾਹਿਬ ਨੂੰ ਸੁਣਿਆ ਔਰ ਜਿਹੜੇ ਸਾਡੇ ਵਿਸ਼ੇ ਸੀ ਜਾਂ ਜਿਹਨਾਂ ਬਾਰੇ ਅਸੀਂ ਗੱਲ ਕਰਨੀ ਚਾਹੁੰਦੇ ਸੀ, ਜਿਹਦੇ ਵਿੱਚ ਮੁੱਖ ਤੌਰ 'ਤੇ ਪੰਜਾਬੀ ਦਰਸ਼ਨ ਔਰ ਜੋ ਸਾਡੀ ਪੰਜਾਬੀ ਦੀ ਹੋਰ ਸਥਿਤੀ ਹੈ, ਉਹਦੇ ਬਾਰੇ ਅਸੀਂ ਗੱਲ ਕਰਨ ਵਿੱਚ ਕਾਮਯਾਬ ਹੋਏ, ਆਪਣਾ ਸੁਨੇਹਾ ਦੇਣ ਵਿੱਚ ਕਾਮਯਾਬ ਹੋਏ। ਇਹ ਇੱਕ ਲੜੀ ਹੈ ਜਿਹੜੀ ਕਿ ਅਸੀਂ ਸਮਝਦੇ ਹਾਂ ਕਿ ਆਪਣੇ ਕੰਮ ਦੇ ਵਿੱਚੋਂ ਕਿ ਇਹ ਜਿਹੜੇ ਵਿਸ਼ੇ ਹੈ, ਜਦ ਤੱਕ ਅਸੀਂ ਇਹਨਾਂ ਬਾਰੇ ਗੱਲ ਨਹੀਂ ਕਰਾਂਗੇ ਤਾਂ ਸਾਡੇ ਮਸਲਿਆਂ ਦਾ ਹੱਲ ਨਹੀਂ ਹੋ ਸਕਦਾ।
ਨਹੀਂ ਹੋ ਸਕਦਾ।
ਤਾਂ ਮੈਂ ਤੁਹਾਡੇ ਪ੍ਰੋਗਰਾਮ ਰਾਹੀਂ ਸਮੁੱਚੇ ਭਾਈਚਾਰੇ ਨੂੰ ਵਧਾਈ ਵੀ ਦੇਣਾ ਚਾਹੁੰਦਾ ਕਿ ਜਿਹੜੀ ਪਿਛਲੇ 3 ਤਰੀਕ ਨੂੰ ਅਸੀਂ ਤਾਜ ਪਾਰਕ ਕਨਵੈਨਸ਼ਨ ਸੈਂਟਰ ਦੇ ਵਿੱਚ ਪ੍ਰੋਗਰਾਮ ਕੀਤਾ ਔਰ ਸਾਰੇ ਲੋਕੀ ਹੁੰਮ ਹੁਮਾ ਕੇ ਆਏ ਔਰ 5 ਘੰਟੇ ਲਗਾਤਾਰ ਉਹਨਾਂ ਨੇ ਵਿਦਵਾਨਾਂ ਦੀ ਗੱਲ ਨੂੰ ਸੁਣਿਆ। ਸੁਣਨਾ ਵੀ ਇੱਕ ਬਹੁਤ ਵੱਡੀ ਗੱਲ ਹੈ, ਕਿਉਂਕਿ ਅੱਜ ਸਾਡੀ ਜਿਹੜੀ ਸੁਣਨ ਦੀ ਬਿਰਤੀ ਹੈਗੀ ਹੈ, ਅਸੀਂ 2 ਮਿੰਟ ਵੀ ਗੱਲ ਸੁਣ ਨਹੀਂ ਸਕਦੇ।
ਬਹੁਤ ਵਧੀਆ।
ਸੋ ਮੈਂ ਤੁਹਾਡੇ Kala De Aang Sang ਰਾਹੀਂ ਸਾਰੇ ਲੋਕਾਂ ਦਾ ਧੰਨਵਾਦ ਕਰਦਾ। ਔਰ ਡਾਕਟਰ ਪਿਆਰੇ ਲਾਲ ਗਰਗ ਸਾਹਿਬ, ਭਾਵੇਂ ਇਹਨਾਂ ਦੀ ਜਿਹੜੀ ਸਿਹਤ ਹੈਗੀ ਆ ਉਹ ਠੀਕ ਨਹੀਂ ਸੀ, ਉਹਦੇ ਬਾਵਜੂਦ ਵੀ ਨਹੀਂ ਸਾਡਾ ਜਿਹੜਾ ਸੱਦਾ ਸੀ ਸਵੀਕਾਰ ਕੀਤਾ ਔਰ ਸਾਡੇ ਵਿੱਚ ਆਏ ਹੈਗੇ ਆ। ਔਰ ਸਾਨੂੰ ਮਤਲਬ ਉਹ ਖੁਸ਼ੀ ਦਾ ਮੈਂ ਤਾਂ ਇਜ਼ਹਾਰ ਹੀ ਨਹੀਂ ਕਰ ਸਕਦਾ। ਮੈਂ ਸਮੁੱਚੇ ਪੰਜਾਬ ਦੇ ਪੰਜਾਬੀ ਭਾਈਚਾਰੇ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਅਸੀਂ ਵੀ ਜੀ ਆਇਆਂ ਕਹਿੰਦੇ। ਡਾਕਟਰ ਸਾਹਿਬ, ਮੈਂ ਉਸੇ ਸਵਾਲ ਨੂੰ ਤੁਹਾਡੇ ਕੋਲੋਂ ਇਸ ਤਰੀਕੇ ਨਾਲ ਪੁੱਛਦਾ, ਤੁਸੀਂ ਇੱਕ ਕਿੱਤੇ ਦੇ ਤੌਰ 'ਤੇ ਡਾਕਟਰ ਹੋਣ ਦੇ ਨਾਤੇ ਤੁਸੀਂ ਸਰੀਰ ਦਾ ਇਲਾਜ ਕਰਦੇ ਹੋ,
ਜੀ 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 ਜੀ
ਬਾਕੀ ਕਹਿੰਦੇ ਆ ਨਾ ਜੋ ਬ੍ਰਹਮੰਡੇ ਸੋਈ ਪਿੰਡੇ, ਤੇ ਤੁਸੀਂ ਲੋਕਾਂ ਦੇ ਸਰੀਰਕ ਇਲਾਜ ਕਰਦੇ ਕਰਦੇ ਸਮਾਜ ਦੇ ਇਲਾਜ ਵੱਲ ਨੂੰ ਚੱਲਣ ਦੇ ਲਈ ਕਿਹੜੀਆਂ ਚੀਜ਼ਾਂ ਨੇ ਜਿਹੜੀਆਂ ਤੁਹਾਡੇ ਪ੍ਰੇਰਨਾ ਸਰੋਤ ਬਣੀਆਂ, ਔਰ ਇਹ ਕਿਵੇਂ ਤੁਸੀਂ ਇਸ ਪਾਸੇ ਆਏ?
ਪਿੰਡ ਜੀ।
ਮਤਲਬ ਤੁਹਾਡੇ ਬਾਰੇ ਵੈਸੇ ਤਾਂ ਸਾਰੇ ਜਾਣਦੇ ਹੀ ਨੇ ਡਾਕਟਰ ਸਾਹਿਬ, ਤੇ ਤੁਸੀਂ ਸਪੈਸ਼ਲਾਈਜੇਸ਼ਨ ਆ ਤੁਹਾਡੀ, ਬੱਚਿਆਂ ਦੇ ਸਪੈਸ਼ਲਿਸਟ ਹੋ, ਜਨਰਲ ਸਪੈਸ਼ਲਿਸਟ ਹੋ, ਤੇ ਉਹਦੇ ਨਾਲ ਨਾਲ ਜਿਹੜੀ ਤੁਹਾਡੀ ਸਮਾਜ ਪ੍ਰਤੀ ਸਪੈਸ਼ਲਾਈਜੇਸ਼ਨ, ਜਿਹੜੇ ਪਿਛਲੇ ਦਿਨਾਂ ਦੇ ਵਿੱਚ ਅਸੀਂ ਤੁਹਾਨੂੰ ਸੁਣਿਆ, ਮਤਲਬ ਇਉਂ ਲੱਗਦਾ ਵੀ ਕੋਈ ਵਿਦਵਾਨ ਦੀ ਬਜਾਏ ਜਿਵੇਂ ਸਾਡਾ ਕੋਈ ਮਾਪਾ ਬੋਲ ਰਿਹਾ ਹੋਵੇ, ਕੋਈ ਸਾਨੂੰ ਮਾਪਾ ਸਿੱਖਿਆ ਨਹੀਂ ਦੇ ਰਿਹਾ ਹੋਵੇ, ਉਹ ਪੁਰਾਣੀਆਂ ਬਾਤਾਂ ਵਾਂਗੂ ਕਹਾਣੀਆਂ ਸੁਣਾ ਕੇ ਸਮਝਾਉਂਦਾ ਹੋਵੇ। ਇਹ ਇਸ ਤਰ੍ਹਾਂ ਦਾ ਸੁਭਾਅ ਤੁਹਾਡਾ ਕਿਵੇਂ ਬਣਿਆ ਤੇ ਇਸ ਖੇਤਰ ਦੇ ਵਿੱਚ ਕਿਵੇਂ ਆਏ?
ਬਿਲਕੁਲ ਜੀ, ਤੁਹਾਡੀ ਗੱਲ ਜਿਵੇਂ ਤੁਸੀਂ ਇਹ ਸਮਝਦੇ ਹੋ, ਇੱਦਾਂ ਹੀ ਮੈਨੂੰ ਇਹ ਜਿਹੇ ਬਜ਼ੁਰਗ, ਇਹੋ ਜਿਹੇ ਮਾਪੇ, ਇਹੋ ਜਿਹਾ ਸਮਾਜ ਮਿਲਿਆ ਜਿਹਨੇ ਬਾਤਾਂ ਬਾਤਾਂ 'ਚ, ਗੱਲਾਂ ਗੱਲਾਂ 'ਚ, ਧੀਏ ਨੀ ਤੂੰ ਗੱਲ ਕਰ ਤੇ ਨੂੰਹੇ ਨੀ ਤੂੰ ਕੰਨ ਕਰ ਦੀ ਤਰ੍ਹਾਂ ਸਮਝਾਤਾ।
ਹਾਂ, ਕੰਨ ਕਰ।
ਛੋਟੀ ਜਿਹੀ ਛੋਟੀ ਛੋਟੀਆਂ ਗੱਲਾਂ। ਬਚਪਨ 'ਚ ਜਵਾਕਾਂ ਨੇ ਸਵਾਲ ਸੂਲ ਸਮਝਣ ਆ ਜਾਣਾ ਤਾਂ ਕਈ ਵਾਰ ਬਾਲ ਮਨ ਤਾਂ ਤੁਹਾਨੂੰ ਪਤਾ ਹੈ ਗੁੱਸੇ ਵੀ ਹੋ ਜਾਂਦਾ, ਥੋੜ੍ਹਾ ਆਕੜ ਵੀ ਆ ਜਾਂਦੀ ਹੈ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤਾਂ ਮੇਰੀ ਮਾਤਾ ਟੋਟਲ ਅਨਪੜ੍ਹ ਸੀ।
ਹਾਂਜੀ।
ਉਹ ਕਿਹਾ ਕਰੇ ਵੀ ਮੈਨੂੰ ਤਾਂ ਮੇਰੇ ਬਾਪ ਨੇ ਪੜ੍ਹਾਇਆ ਨਹੀਂ, 10ਵੀਂ ਦਾ ਕੁੜੀਆਂ ਦਾ ਸਕੂਲ ਹੈਗਾ ਸੀ ਰੋਡ 'ਚ, ਤੇ ਕਹਿੰਦੇ ਚੌਧਰੀ ਦੀਆਂ ਕੁੜੀਆਂ ਕਿਹੜਾ ਪੜ੍ਹਦੀਆਂ ਨੇ, ਨਹੀਂ ਤਾਂ ਮੈਂ ਬਹੁਤ ਕਰਨਾ ਸੀ।
ਹੂੰ, ਹਾਂਜੀ,
ਤੇ ਉਹ ਕਿਹਾ ਕਰੇ, ਪੁੱਤ ਜਿਹੜੇ ਖੂਹ 'ਚ ਠੰਡਾ ਮਿੱਠਾ ਪਾਣੀ ਹੁੰਦਾ ਨਾ, ਪਿਆਸਾ ਉੱਥੇ ਹੀ ਜਾਂਦਾ, ਸੁੱਕੇ ਖੂਹਾਂ ਕੋਲ ਕਿਹਨੇ ਜਾਣਾ।
ਉੱਥੇ ਹੀ ਜਾਂਦਾ, ਕਿਆ ਬਾਤ ਹੈ।
ਇੱਦਾਂ ਹੀ ਮੈਂ ਦੁਕਾਨ ਵੀ ਕਰਦਾ ਸੀ ਨਾਲ ਹੀ।
ਹਾਂਜੀ।
ਉਹਨੇ ਮਾਂ ਨੇ ਸਵੇਰੇ ਤੁਰਨ ਲੱਗੇ ਨੂੰ ਕਹਿਣਾ, ਪੁੱਤ ਨਸ਼ਤਰ ਉੱਥੇ ਲਾਈਦੀ ਹੈ ਜਿੱਥੇ ਖੂਨ ਹੋਵੇ।
ਹੂੰ, ਬਿਲਕੁਲ ਬਿਲਕੁਲ।
ਫਿਰ ਜੇ ਕਿਸੇ ਦੇਣ ਲੈਣ ਦੀ ਗੱਲ ਹੋਣੀ, ਪੁੱਤ ਰੱਜੀ ਧੀ ਨੂੰ ਨਹੀਂ ਦੇਈਦਾ, ਭੁੱਖੀ ਨੂੰਹ ਨੂੰ ਦੇ ਦਈਦਾ।
ਓਕੇ, ਨੋ ਨੋ ਦੇ।
ਸੋ ਇਹ ਜਿਹੜੀਆਂ ਸਾਰੀਆਂ ਗੱਲਾਂ ਛੋਟੀ ਛੋਟੀ ਇੱਕ ਇੱਕ ਸੈਂਟੈਂਸ ਹੈ, ਉਹਦੇ ਵਿੱਚ ਕਿੱਡੀ ਵੱਡੀ ਵਿਦਵਤਾ। ਇੱਦਾਂ ਹੀ ਪਿੰਡ ਦੇ ਲੋਕਾਂ ਨੇ, ਇੱਦਾਂ ਹੀ ਜੇ ਗੁਰਦੁਆਰੇ, ਮੰਦਰ, ਮਸੀਤਾਂ ਜਾਣਾ, ਮੈਂ ਅੱਜ ਵਾਲਾ ਇੰਨਾ ਮਾੜਾ ਹਾਲ ਨਹੀਂ ਸੀ ਜੋ ਅੱਜ ਹੈ, ਸੱਚੀ ਗੱਲ ਦੱਸਾਂ। ਸੋ ਉੱਥੋਂ ਜੋ ਸਿੱਖਿਆ, ਉਹਦੇ 'ਚ ਹੌਲੀ ਹੌਲੀ ਇਹ ਸਮਝ ਆਇਆ ਵੀ ਜਿਹੜਾ ਵੀ ਕੁਛ ਅਸੀਂ ਕਰ ਰਹੇ ਹਾਂ, ਉਹ ਇੱਕ ਵਿਅਕਤੀ ਨਹੀਂ ਕਰ ਰਿਹਾ, ਇਹ ਇਕੱਲੇ ਕਰਨ ਦਾ ਕੰਮ ਹੀ ਨਹੀਂ। ਸਾਨੂੰ ਸਿਖਾਇਆ ਗਿਆ, ਕੱਲੀ ਹੋਵੇ ਨਾ ਬਣਾ ਵਿੱਚ ਲੱਕੜੀ।
ਲੱਕੜੀ।
ਸੋ ਉਹਦੇ ਵਿੱਚੋਂ ਔਰ ਮੈਨੂੰ ਸੱਚੀ ਮੁੱਚੀ ਮਹਿਸੂਸ ਹੁੰਦਾ, ਇਹ ਨਹੀਂ ਮੈਂ ਉਂਝ ਹੀ ਆ ਗਿਆ ਇਸ ਪਾਸੇ, ਕਿ ਜਿਹੜਾ ਸਕੂਲ ਬਣਿਆ, ਹੁਣ ਉਹ ਸਕੂਲ ਤਾਂ ਸਾਡੇ ਪਿੰਡ ਦੇ ਲੋਕਾਂ ਨੇ ਬਣਾਇਆ, ਪੜ੍ਹਨ ਦਾ ਮੌਕਾ ਸਾਨੂੰ ਮਿਲਿਆ ਉੱਥੇ।
ਹੂੰ ਹੂੰ ਸਾਨੂੰ ਬੜਾ ਬਿਲਕੁਲ।
ਇੱਦਾਂ ਹੀ ਮੈਡੀਕਲ ਕਾਲਜ ਬਣਿਆ, ਮੈਨੂੰ 100 ਰੁਪਇਆ ਮਹੀਨਾ ਉਸ ਜ਼ਮਾਨੇ 'ਚ ਵਜ਼ੀਫਾ ਮਿਲਦਾ ਸੀ, ਜਦ ਇੱਕ ਜੀਵ ਦੀ ਮਾਸਿਕ ਤਨਖਾਹ 100 ਰੁਪਇਆ ਹੁੰਦੀ ਸੀ।
ਹੂੰ ਹੂੰ
ਔਰ ਉਹ ਮੈਡੀਕਲ ਕਾਲਜ ਮੇਰੇ ਮਾਪਿਆਂ ਨੇ ਥੋੜ੍ਹਾ ਬਣਾਇਆ ਸੀ।
ਹੂੰ।
ਉਹ ਕੁਛ ਕਰਤਾਰ ਸਿੰਘ ਸਰਾਭੇ ਹੋਰੀ ਸ਼ਹੀਦ ਹੋਏ 18-19 ਸਾਲ ਦੀ ਉਮਰ 'ਚ।
ਹਾਂਜੀ ਹਾਂਜੀ।
ਉਹ ਬੱਬਰ ਅਕਾਲੀ ਗਦਰੀ ਬਾਬੇ, ਜਿਹੜੀ ਆ ਕਾਮਾਗਾਟਾ ਮਾਰੂ ਦੀ ਧਰਤੀ 'ਤੇ ਅਸੀਂ ਬੈਠੇ ਹਾਂ, ਉਹ ਜਿਹੜੇ ਲੋਕਾਂ ਨੇ ਇਸ 'ਚ ਯੋਗਦਾਨ ਪਾਇਆ, ਜੀਵਨ ਕਾਰਾਵਾਸ 'ਚ ਰਹੇ, ਜੇਲ੍ਹ 'ਚ, ਉਮਰ ਕੈਦ ਜਿਹਨੂੰ ਆਪਾਂ ਕਹਿੰਦੇ ਹਾਂ, ਸਾਰੀਆਂ ਜਾਇਦਾਦਾਂ ਕੁਰਕ ਹੋਈਆਂ। ਮੈਨੂੰ ਕਿ ਇਹ ਸਾਰਾ ਉਹਨਾਂ ਦਾ ਹਿੱਸਾ ਹੈ ਜਿਨ੍ਹਾਂ ਨੇ ਇਕੱਠਾ ਕਰਕੇ ਆਪਦੀ ਜਾਨ ਦੇ ਕੇ ਸਾਡੇ ਵਾਸਤੇ ਇੱਕ ਜ਼ਮੀਨ ਸਿੰਜੀ ਕਿ ਅਸੀਂ ਇੱਥੇ ਹਰੇ ਹੋ ਕੇ ਰੁੱਖ ਬਣੀਏ, ਕਿਉਂਕਿ ਉਹਨਾਂ ਸਾਰਿਆਂ ਨੇ ਸਿੰਜੀ।
ਬਿਲਕੁਲ।
ਹੁਣ ਉਹ ਤਾਂ ਚਲੇ ਗਏ, ਸਾਡੇ ਉਹ ਸਿੰਜ ਕੇ ਚਲੇ ਗਏ, ਉਹ ਤਾਂ ਰੁੱਖ ਤਾਂ ਅਸੀਂ ਬਾਅਦ ਚ ਬਣਿਆ।
ਹੂੰ।
ਪਰ ਹੁਣ ਸਾਡਾ ਇਹ ਬਣਦਾ ਹੈ ਕਿ ਅਸੀਂ ਅਗਲੀ ਪੀੜ੍ਹੀ ਨੂੰ ਜੋ ਕਿ ਸਾਨੂੰ ਮਿਲਿਆ ਹੈ, ਰੁੱਖਾਂ ਦੀ ਜੜ੍ਹਾਂ, ਰੁੱਖਾਂ ਤੋਂ ਸਿੱਖੀਏ ਕਿ ਜੰਗਲ ਦੇ ਪੱਤੇ ਸੁੱਕ ਕੇ ਉਹਦੀਆਂ ਜੜ੍ਹਾਂ 'ਚ ਗਿਰਦੇ ਨੇ ਵੀ ਹੁਣ ਭਾਈ ਮੈਂ ਖੁਰਾਕ ਦੇਣਾ ਨਵੇਂ ਪੱਤਿਆਂ ਨੂੰ।
ਹਾਂ,
ਸੋ ਇਸ ਗੱਲ 'ਚੋਂ ਸਾਰਾ ਕੁਛ ਹੈ ਕਿ ਸਮਾਜ 'ਚੋਂ ਹੀ ਅਸੀਂ ਸਿੱਖਿਆ, ਸਮਾਜ ਨੇ ਸਭ ਕੁਝ ਦਿੱਤਾ ਹੈ।
ਬਿਲਕੁਲ। ਹਾਂ। ਹੂੰ ਹੂੰ।
ਕੋਈ ਵਿਅਕਤੀ ਠੀਕ ਹੈ, ਕਿਸੇ ਨੂੰ ਮੌਕਾ ਮਿਲ ਗਿਆ। ਮੈਂ ਵਿਦਿਆਰਥੀ, ਜਿਹੜਾ ਸਵਾਲ ਹੈ ਤੁਹਾਡਾ ਉਹਦਾ ਜਵਾਬ ਦੇ ਰਿਹਾ।
ਹਾਂਜੀ
ਸਰੀਰ ਵਿਗਿਆਨ ਦਾ ਵਿਦਿਆਰਥੀ ਹੋਣ ਕਰਕੇ ਕਿਸੇ ਵੀ ਬੰਦੇ ਦਾ, ਚਾਹੇ ਉਹ ਕਾਲਾ ਹੈ ਚਾਹੇ ਗੋਰਾ ਹੈ, ਚਾਹੇ ਉਹ ਉੱਚੀ ਜਾਤ ਦਾ ਸੋ ਕਾਲਡ, ਚਾਹੇ ਨੀਚੀ ਜਾਤ ਦਾ, ਚਾਹੇ ਉਹ ਜ਼ਿਆਦਾ ਪੜ੍ਹਿਆ ਚਾਹੇ ਘੱਟ ਪੜ੍ਹਿਆ, ਜਿਹੜਾ ਦਿਮਾਗ ਹੈ ਉਹਦਾ ਵਜਨ ਵੀ ਉਨਾ ਹੀ ਹੈ ਤੇ ਉਹ ਵਿਕਸਿਤ ਵੀ ਉਨਾ ਹੀ ਹੈ।
ਹਾਂਜੀ। ਹਾਂ
ਫਰਕ ਇੰਨਾ ਵੀ ਉਹ ਹਾਰਡਵੇਅਰ ਹੈ, ਉਹ 'ਚ ਸੋਫਟਵੇਅਰ ਕਿੰਨਾ ਕੁ ਪਾਇਆ ਗਿਆ।
ਹਾਂ,
ਜੇ ਕੰਪਿਊਟਰ ਜਿੰਨਾ ਮਰਜ਼ੀ ਵਧੀਆ ਹੋਵੇ, ਜੇ ਉਹ 'ਚ ਸੋਫਟਵੇਅਰ ਨਹੀਂ ਹੋਵੇਗਾ, ਚੱਲੇਗਾ ਹੀ ਨਹੀਂ। ਉਹਨੇ ਕੈਲਕੂਲੇਸ਼ਨ ਕਿੱਥੋਂ ਕਰਨੀ, ਉੱਥੇ ਤੁਹਾਨੂੰ ਸੂਚਨਾ ਕਿੱਥੋਂ?
ਬਿਲਕੁਲ।
ਸੋ ਅਸੀਂ ਜਿੱਥੇ ਜਦ ਸੂਚਨਾ ਉਹਦੇ 'ਚ ਪਾਉਣੀ ਬੰਦ ਕਰਤੀ, ਉਹਨੇ ਇਹ ਲੱਗਦਾ ਵੀ ਯਾਰ ਇਹ ਤਾਂ ਜਾਤੀ ਹੋ ਗਈ, ਇਹ ਤਾਂ ਕਾਣੀ ਵੰਡ ਹੋ ਗਈ, ਇਹ ਸਭ 'ਚ ਸੂਚਨਾ ਪੈਣੀ ਚਾਹੀਦੀ ਹੈ।
ਹੂੰ।
ਉਹ ਕੁਦਰਤ ਨੇ ਤਾਂ ਸਭ ਨੂੰ ਬਰਾਬਰ ਦਿੱਤਾ ਹੈ, ਇਹ ਫਰਕ ਕਿਉਂ?
ਸਭ ਨੂੰ ਬਰਾਬਰ ਦਿੱਤਾ।
ਸੋ ਇੱਕ ਤਾਂ ਇਹ ਆਇਆ।
ਹਾਂ।
ਇੱਕ ਜਿਵੇਂ ਤੁਸੀਂ ਇੱਕ ਹੋਰ ਸਵਾਲ ਕਰਿਆ, ਉਹ ਵੀ ਮੈਂ ਆਪਣੇ ਘਰ ਚੋਂ ਸਿੱਖਿਆ।
ਹਾਂਜੀ
ਸਾਡੇ ਘਰ ਇੱਕ ਸਵੀਪਰ ਆਉਂਦੀ ਸੀ ਸਫਾਈ ਕਰਨ ਵਾਸਤੇ, ਤੇ ਮੈਂ ਇੱਕ ਵਾਰੀ ਉਹਨੂੰ ਚਾਹ ਪਾਉਣ ਲੱਗਿਆ ਤੇ ਮੈਂ ਐਂ ਉੱਚੀ ਕਰਕੇ ਪਾਉਣ ਲੱਗ ਗਿਆ, ਤੇ ਮੈਨੂੰ ਇੱਕੋ ਵਾਰੀ ਥੱਪੜ ਪਿਆ ਜੀਵਨ 'ਚ।
ਹਾਂਜੀ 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 ਹਾਂਜੀ।
ਮੇਰੀ ਮਾਂ ਨੇ ਉਦੋਂ ਮੇਰੇ ਥੱਪੜ ਮਾਰਿਆ, ਕਹਿੰਦੀ ਆਪਦੇ ਵੀ ਪੈਰ ਸਾੜੇਗਾ, ਉਹਦੇ ਵੀ ਸਾੜੇਗਾ, ਜੇ ਉਹਦਾ ਕੌਲਾ ਚੱਕ ਕੇ ਪਾਉਂਦਾ ਫੇਰ ਤੇਰਾ ਹੱਥ ਕੱਟਿਆ ਪਿੱਟਿਆ ਜਾਣਾ ਸੀ।
ਹਾਂ। ਉਹਦੇ ਵੀ ਪੈਰ ਸਾੜੇਗਾ।
ਉੱਥੋਂ ਸਮਝ ਆਈ ਵੀ ਨਹੀਂ, ਹਰ ਬੰਦਾ ਬਰਾਬਰ ਹੈ।
ਕਿਆ ਬਾਤ।
ਔਰ ਸਾਡੇ ਘਰ 'ਚ ਵੀ ਇਹੀ ਸੀ।
ਬਾਹਰੋਂ ਵੀ ਇਹੀ ਸਿੱਖਿਆ, ਲੋਕਾਂ ਤੋਂ ਇਹੀ ਸਿੱਖਿਆ। ਇੱਕ ਛੋਟੀ ਜਿਹੀ ਗੱਲ ਸੁਣਾ ਕੇ ਫਿਰ ਤੁਹਾਡਾ ਸਵਾਲ।
ਹੂੰ
ਸਾਡੇ ਪਿੰਡ ਇੱਕ ਬੰਦਾ ਨਾ ਬੜੀ ਸੁੱਚ ਪਿੱਟ ਕਰਿਆ ਕਰੇ, ਕਹਿੰਦਾ ਆਪਦੇ ਆਪ ਨੂੰ ਪੱਕਾ ਸਿੱਖ ਸੀ ਉਹ।
ਹੂੰ ਹੂੰ ਨਾ।
ਸਿੱਖਾਂ 'ਚ ਤਾਂ ਸੁੱਚ ਪਿੱਟ ਹੁੰਦੀ ਨਹੀਂ। ਉਹਦੇ ਘਰੇ ਕਣਕ ਖਤਮ ਹੋ ਗਈ।
ਹਾਂਜੀ।
ਜਦੋਂ ਕਣਕ ਖਤਮ ਹੋ ਗਈ, ਉਹਨੇ ਆਪਦੇ ਸੀਰੀ ਨੂੰ ਕਿਹਾ ਵੀ ਤੇਰੇ ਪਈ ਆ?
ਹਾਂ
ਕਹਿੰਦਾ ਹਾਂਜੀ ਮੇਰੇ ਤਾਂ ਪਈ ਆ। ਕਹਿੰਦਾ ਐਂ ਕਰੀ, ਰਾਤ ਨੂੰ ਨਾ 12-1 ਵਜੇ ਮੇਰੇ ਘਰੇ ਇੱਕ ਅਧੀਆ, ਅੱਧੇ ਹੀ ਬੋਰੀ ਨੂੰ ਅਧੀਆ ਕਹਿੰਦੇ ਸੀ, ਇੱਕ ਅਧੀਆ ਕਣਕ ਦਾ ਸੁੱਟੀ।
ਅੱਧਾ, ਹਾਂ ਹਾਂਜੀ।
ਉਹ ਕਹਿੰਦਾ ਜੀ ਠੀਕ ਹੈ। ਉਹ ਸੁੱਟਣਾ ਹੋਇਆ ਕਿਸੇ ਨੇ ਫਿਰ ਵੀ ਦੇਖ ਲਿਆ। ਦੂਜੇ ਦਿਨ ਦਰਵਾਜ਼ੇ 'ਚ ਉਹਨਾਂ ਨੂੰ ਟਿੱਚਰਾਂ ਕਰਨ ਲੱਗ ਗਏ, ਅੱਛਾ ਰਾਤ ਦੇ ਹਨੇਰੇ 'ਚੋਂ ਕਣਕ ਪਵਿੱਤਰ ਹੋ ਗਈ।
ਬਿਲਕੁਲ।
ਉਹ ਇਹ ਇਹਨਾਂ ਗੱਲਾਂ 'ਚੋਂ ਸਿੱਖਿਆ ਵੀ ਜਿੰਨਾ ਮਰਜ਼ੀ ਲੁਕੋ ਲਓ, ਲੁਕੋਈਦਾ ਨਹੀਂ, ਬੰਦੇ ਤਾਂ ਬੰਦੇ ਨੇ।
ਬੰਦੇ ਦਾ ਹੁੰਦੇ ਨੇ। ਬਾਕੀ ਜਿਵੇਂ ਹੁਣ ਮੱਲੀ ਸਾਹਿਬ ਬੈਠੇ ਨੇ, ਇਹਨਾਂ ਵੱਲੋਂ ਪਹਿਲਾਂ ਇਹ ਤਿੰਨ ਬੜੀਆਂ ਵੱਡੀਆਂ ਕਾਨਫਰੰਸਾਂ ਕਰਵਾ ਚੁੱਕੇ ਨੇ।
ਜੀ ਜੀ
ਇਹ ਜਿਹੜਾ ਹੁਣ ਦਾ ਸੈਮੀਨਾਰ ਵੀ ਇਹਨਾਂ ਵੱਲੋਂ ਆਯੋਜਿਤ ਕੀਤਾ ਗਿਆ ਤੇ ਜਿਹਦਾ ਧੰਨ ਭਾਗ ਜਿਹਦੇ ਕਰਕੇ ਅਸੀਂ ਤੁਹਾਡੇ ਦਰਸ਼ਨ ਕਰੇ, ਤੁਹਾਨੂੰ ਸੁਣਨ ਦੇ ਯੋਗ ਬਣੇ ਆ। ਵੈਸੇ ਲੇਖਕ ਦੇ ਤੌਰ ਦੇ ਉੱਤੇ ਜਿਹੜਾ ਤੁਹਾਡਾ ਸਤਿਕਾਰ ਸਾਡੇ ਮਨ ਦੇ ਵਿੱਚ ਆ, ਉਹ ਪਹਿਲਾਂ ਹੀ ਸੀਗਾ, ਮਿਲ ਕੇ ਤੁਹਾਨੂੰ ਹੋਰ ਵੀ ਖੁਸ਼ੀ ਹੋਈ ਆ।
ਸਰ
ਦੂਸਰੀ ਗੱਲ, ਸਾਡਾ ਅਸੀਂ ਕਹਿੰਦੇ ਆ ਵੀ ਤੁਸੀਂ ਦੁਨੀਆ 'ਚ, ਅਸੀਂ ਪੰਜਾਬ ਤੋਂ ਪਰੇ ਜਾ ਸਕਦੇ ਹਾਂ, ਪਰ ਸਾਡੇ ਅੰਦਰੋਂ ਪੰਜਾਬ ਨਹੀਂ ਜਾਂਦਾ ਹੈਗਾ।
ਜੀ
ਜੀਵੇ ਪੰਜਾਬ, ਪਹਿਲੀ ਗੱਲ ਤਾਂ ਨਾਅਰਾ ਹੀ ਬਹੁਤ ਵੱਡਾ ਇਹ ਆ।
ਜੀ ਜੀ
ਇੱਕ ਸਾਡਾ ਜਿਹੜਾ ਸਮਾਜ ਆ ਪੰਜਾਬ ਦਾ, ਜਦੋਂ ਅਸੀਂ ਜਨਮੇ ਉਦੋਂ ਤੋਂ ਲੈ ਕੇ ਹੁਣ ਤੱਕ ਜਿੱਥੇ ਪਹੁੰਚਿਆ, ਇਹ ਇੰਨੀ ਕੈਸੀ, ਵੈਸੇ ਤਾਂ ਸਾਰੀ ਦੁਨੀਆ ਦੇ ਵਾਹ ਗਈ ਆ, ਪਰ ਫਿਰ ਵੀ ਸਾਨੂੰ ਆਪਣੀ ਜਗ੍ਹਾ ਨਾਲ ਵੱਧ ਥੋੜ੍ਹਾ ਜਿਹਾ ਮੋਹ ਹੁੰਦਾ, ਉਹਦਾ ਸਾਨੂੰ ਵੱਧ ਖਿਆਲ ਹੁੰਦਾ।
ਜੀ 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 ਜੀ
ਇਹ ਦਸ਼ਾ ਤੇ ਦਰਸ਼ਨ ਪੰਜਾਬ ਦਾ, ਇਹਦੇ ਅੱਜ ਕੀ ਹੋ ਰਿਹਾ?
ਜੀ ਜੀ
ਇਹ ਮਤਲਬ ਸਾਡਾ ਉਹ ਪੰਜਾਬ ਨੂੰ ਕੀ ਮਤਲਬ ਨਜ਼ਰ ਲੱਗ ਗਈ ਆ, ਇਹਦੇ ਬਾਰੇ ਕੁਛ ਜਾਣਕਾਰੀ ਦਿਓ। ਕਾਰਨ ਕੀ ਨੇ ਵੀ ਅਸੀਂ ਉੱਥੋਂ ਤੋਂ ਇੱਥੇ ਪਹੁੰਚ ਗਏ ਹਾਂ?
ਜੀ। ਇੱਕ ਤਾਂ ਮੈਂ ਤੁਹਾਡੀ ਗੱਲ ਨਾਲ ਸਹਿਮਤ ਹਾਂ। ਜਿਹੜਾ ਦਰਖਤ ਜਿਹੜੀ ਮਿੱਟੀ 'ਚ ਉੱਗਿਆ ਹੋਵੇ, ਉਹ ਮਿੱਟੀ ਦਾ ਉਹਨੂੰ ਮੋਹ ਵੀ ਹੁੰਦਾ ਤੇ ਉਹ ਪਲਦਾ ਵੀ ਉਸ ਮਿੱਟੀ 'ਚ ਜ਼ਿਆਦਾ ਹੈ।
ਉਸੇ ਮਿੰਟ, ਬਿਲਕੁਲ।
ਕਈ ਵਾਰੀ ਅਸੀਂ ਚਕਲਾ ਕੱਢ ਕੇ ਦੂਜੀ ਥਾਂ 'ਤੇ ਲਾਉਣਾ ਪੈਂਦਾ, ਉੱਥੇ ਦਰਖਤ ਜ਼ਿਆਦਾ ਹੋ ਗਏ, ਉੱਥੇ ਕੋਈ ਪਾਣੀ ਖਾਦ ਦੀ ਘਾਟ ਹੋ ਗਈ, ਉਹ ਦੂਜੀ ਜਗ੍ਹਾ 'ਤੇ ਲੱਗਦਾ।
ਹਾਂ,
ਜਦੋਂ ਉੱਥੇ ਲੱਗਦਾ, ਉਸ ਨੂੰ ਕਾਫੀ ਟਾਈਮ ਲੱਗਦਾ ਉੱਥੇ ਸੈੱਟ ਹੋਣ ਨੂੰ, ਕਿਉਂਕਿ ਜਗ੍ਹਾ ਦੂਜੀ ਹੈ।
ਬਿਲਕੁਲ।
ਤੇ ਪਰ ਜਦੋਂ ਸੈੱਟ ਹੋ ਜਾਂਦਾ ਹੈ, ਜੇ ਉਹ ਆਪਦੀ ਮਿੱਟੀ ਨੂੰ ਭੁੱਲ ਜਾਂਦਾ ਹੈ, ਤਾਂ ਉਹਦਾ ਰੰਗ ਰੂਪ ਸਭ ਕੁਝ ਬਦਲ ਜਾਏਗਾ।
ਹਾਂ, ਬਦਲ ਜਾਂਦਾ।
ਜੇ ਉਹ ਮਿੱਟੀ ਨੂੰ ਯਾਦ ਰੱਖਦਾ ਹੈ, ਤਾਂ ਨਵੀਂ ਮਿੱਟੀ 'ਚ ਸੈੱਟ ਹੋ ਕੇ ਵੀ ਉਹ ਦੋ ਕੁ ਗੁਣ ਹੋ ਜਾਂਦੇ ਨੇ, ਨਵੀਂ ਵਾਲੇ ਵੀ ਆ ਜਾਂਦੇ ਨੇ, ਪੁਰਾਣੀ ਵਾਲੇ ਵੀ।
ਬਿਲਕੁਲ।
ਸੋ ਜਿਹੜੇ ਸਾਡੇ ਪੰਜਾਬੀ ਲੋਕ ਨੇ, ਮੈਂ ਇਹ ਨਹੀਂ ਕਹਿੰਦਾ, ਬਾਕੀ ਮਨੁੱਖੀ ਫਿਤਰਤ ਹੈ, ਮਨੁੱਖੀ ਮਨ ਹੈ ਕਿ ਉਹ ਆਪਦੀ ਬੋਲੀ, ਆਪਦਾ ਸੱਭਿਆਚਾਰ, ਉਹਨੂੰ ਉਹ ਕਿਉਂਕਿ ਉਹਦੇ ਮਨ ਮਸਤਕ 'ਚ ਵਸਿਆ ਹੁੰਦਾ ਹੈ, ਉਹ ਜਿੰਨਾ ਮਰਜ਼ੀ ਜ਼ੋਰ ਲਾ ਲੇ ਅੰਗਰੇਜ਼ੀ 'ਚ ਗੱਲ ਕਰਨ ਦੀ, ਫਿਰ ਪੰਜਾਬੀ 'ਚ ਕਰ ਲੇਗਾ।
ਹਾਂਜੀ ਹਾਂਜੀ। ਪੰਜਾਬੀ ਚ।
ਕਿਉਂਕਿ ਉਹਨੂੰ ਉਹ ਜਿਹੜੇ ਜਿਵੇਂ ਆਪਾਂ ਕਹਿੰਦੇ ਸਿੱਠਣੀਆਂ, ਮਿਹਣੇ, ਲੜਾਈਆਂ, ਝਗੜੇ, ਚੁਟਕਲੇ, ਗੀਤ, ਸੰਗੀਤ, ਨਾਟਕ, ਨਾਵਲ, ਕਹਾਣੀਆਂ, ਇਹ ਸਾਰੇ ਸਾਡੇ ਨੱਚਣਾ ਟੱਪਣਾ, ਉਹ ਸਾਡੇ ਮਨ 'ਚ ਪੰਜਾਬੀ 'ਚ ਵਸਿਆ ਹੋਇਆ।
ਸਾਰੀ ਸਾਰੀ ਦਿਹਾੜੀ ਅੰਗਰੇਜ਼ੀ ਬੋਲ ਕੇ ਰਾਤ ਨੂੰ ਸੁਪਨਾ ਪੰਜਾਬੀ ਚ ਆਉਂਦਾ।
ਹਾਂ, ਸੋ ਇਸ ਕਰਕੇ ਇੱਕ ਤਾਂ ਇਹ, ਦੂਜੀ ਗੱਲ ਇਹ ਹੈ ਵੀ ਕੁਦਰਤ ਨੇ, ਮੈਂ ਪੰਜਾਬ ਤੇ ਆਉਣਾ, ਜਿਵੇਂ ਸਾਡਾ ਸਰੀਰ ਹੈ, ਜਿਹੜੀ ਸਾਡੀ ਪੈਰ ਦੀ ਛੋਟੀ ਉਂਗਲੀ ਵੀ ਹੈ, ਪੈਰ ਦਾ ਅੰਗੂਠਾ ਹੈ, ਪੈਰ ਕਹਿੰਦਾ ਨਾ ਵੀ ਪੈਰ ਤਾਂ ਨੀਚੇ ਮੰਨੇ ਜਾਂਦੇ ਨੇ, ਜੇ ਪੈਰ 'ਚ ਕੀੜੀ ਲੜਦੀ ਹੈ ਤੇ ਇੱਥੇ ਖੜਕ ਜਾਂਦੀ ਹੈ ਤਾਰ, ਤੇ ਨਾਲ ਦੀ ਨਾਲ ਉਹਨੂੰ ਮਲਣਾ ਸ਼ੁਰੂ ਕਰਦਾ ਵੀ ਯਾਰ ਕੀੜੀ ਤਾਂ ਭੱਜ ਜਾਂਦੀ ਹੈ, ਵੀ ਹਾਂ ਯਾਰ ਥੋੜ੍ਹਾ ਦਰਦ ਹੋ ਰਿਹਾ।
ਬਿਲਕੁਲ, ਹਾਂਜੀ, ਖੜ ਗਿਆ, ਬਿਲਕੁਲ ਬਿਲਕੁਲ,
ਜੇ ਉਹਦਾ ਧਿਆਨ ਨਾ ਕਰੀਏ, ਕੀੜੀ ਜ਼ਹਿਰੀਲੀ ਹੋਵੇ, ਫਿਰ ਥੱਲਿਓਂ ਲੜ ਕੇ ਸਾਰੇ ਸਰੀਰ ਨੂੰ ਜ਼ਹਿਰ ਛੱਡਦਾ।
ਝੜਦੀ ਆ।
ਸੋ ਸਰੀਰ ਕੋਸ਼ਿਸ਼ ਕਰਦਾ ਉੱਥੇ ਜਾ ਕੇ ਜ਼ਹਿਰ ਨੂੰ ਰੋਕਣ ਦੀ, ਇਹ ਨਹੀਂ ਵੀ ਉਹ ਪੈਰ ਹੈ। ਸੋ ਇਹ ਤੋਂ ਇੱਕ ਗੱਲ ਸਮਝ ਆਉਂਦੀ ਹੈ ਵੀ ਸਾਡਾ ਜਿਵੇਂ ਪੰਜਾਬੀ ਸਮਾਜ ਹੈ, ਉਹ ਇੱਕ ਅੰਗ ਹੈ ਪੂਰੇ ਸਮਾਜ ਦਾ। ਜੇ ਇੱਕ ਅੰਗ ਦਾ ਇੱਕ ਹਿੱਸਾ ਖਰਾਬ ਹੋ ਗਿਆ, ਚਾਹੇ ਕੋਈ ਘਰ ਨੇ, ਚਾਹੇ ਕੋਈ ਸਿੱਖਿਆ, ਕੋਈ ਢਾਂਚਾ, ਤਾਂ ਵੀ ਨਹੀਂ ਉਹਨੇ ਚੱਲਣਾ।
ਬਿਲਕੁਲ ਬਿਲਕੁਲ,
ਜੇ ਉਹ ਅੰਗ ਖਰਾਬ ਹੋ ਗਿਆ ਤਾਂ ਫਿਰ ਸਰੀਰ ਖਰਾਬ ਹੋਏਗਾ।
ਠੀਕ ਹੈ,
ਸੋ ਇਸ ਕਰਕੇ ਪੰਜਾਬ ਦੇ ਵਿੱਚ ਜਿਹੜੀ ਆਪਣੀ ਰੁਚੀ ਹੈ ਉਹ ਤਾਂ ਇਹ ਹੈ। ਹੁਣ ਦਸ਼ਾ ਤੇ ਦਿਸ਼ਾ ਕੀ ਹੋ ਗਈ?
ਹਾਂਜੀ,
ਸਾਡੀ ਦਸ਼ਾ ਇਹ ਹੋ ਗਈ ਹੈ ਵੀ ਸਾਡੇ ਸੱਟਾਂ ਬਹੁਤ ਪੈ ਗਈਆਂ ਤੇ ਸਾਨੂੰ ਲੱਗਦਾ ਹੈ ਵੀ ਸ਼ਾਇਦ ਇਹ ਸੱਟਾਂ ਚੋਂ ਅਸੀਂ ਉੱਭਰ ਨਹੀਂ ਸਕਦੇ।
ਹੂੰ ਹੂੰ
ਉਹ ਜਿਹੜੀ ਸਾਡੀ ਨਵੀਂ ਪੀੜ੍ਹੀ ਨੂੰ ਇਹ ਲੱਗਦਾ ਵੀ ਉੱਭਰਨਾ ਔਖਾ, ਇੱਥੋਂ ਨਿਕਲ ਜਾਓ ਬਾਹਰ ਹਾਲਾਤ ਚੋਂ, ਉਹਦੇ ਨਾਲ ਸਿੱਝਣ ਦੀ ਬਜਾਏ।
ਹੂੰ, ਬਿਲਕੁਲ,
ਉਹ ਨਵੀਂ ਪੀੜ੍ਹੀ ਇਕੱਲੀ ਆਪੇ ਨਹੀਂ ਨਿਕਲਦੀ, ਉਹਨੂੰ ਧੱਕਿਆ ਵੀ ਜਾ ਰਿਹਾ ਵੀ ਛੱਡ, ਤੈਂ ਕੀ ਲੈਣਾ, ਇਹ ਆਪੇ ਇੱਥੇ ਤਾਂ ਹੀ ਹਾਲ ਰਹਿਣਾ, ਮਜਬੂਰ ਕੀਤਾ ਜੀ।
ਮਜਬੂਰ ਕੀਤਾ ਜਾ।
ਉਹਦੇ ਵਿੱਚ ਜਿਹੜੇ ਮੈਨੂੰ ਮੋਟੀ ਜਿਹੀ ਸਮਝ ਆਈ ਹੈ ਪੰਜਾਬ ਦੇ ਇਤਿਹਾਸ ਚੋਂ ਹੀ ਕਿ ਪੰਜਾਬ ਵੱਢਿਆ ਟੁੱਕਿਆ ਗਿਆ, ਇੱਕ ਵਾਰੀ ਨਹੀਂ ਕਈ ਵਾਰੀ ਵੱਢਿਆ ਟੁੱਕਿਆ ਗਿਆ, ਔਰ ਪੁਰਾਣੇ ਜ਼ਮਾਨੇ ਤੋਂ ਸੀ ਤਾਂ ਅਫਗਾਨਿਸਤਾਨ ਤੱਕ, ਦਿੱਲੀ ਤੱਕ ਸੀ।
ਹਾਂਜੀ, ਬਿਲਕੁਲ,
ਹੁਣ ਉਹ ਪੰਜਾਬ ਦਾ ਜੇ 47 ਚ ਅੰਮ੍ਰਿਤਾ ਪ੍ਰੀਤਮ ਲਿਖਦੀ ਹੈ, ਕਿਸੇ ਨੇ ਪੰਜਾਂ ਪਾਣੀਆਂ ਅੰਦਰ ਦਿੱਤਾ ਜ਼ਹਿਰ ਰਲਾ, ਇਹਨਾਂ ਪੰਜਾਂ ਪਾਣੀਆਂ ਦਿੱਤਾ ਧਰਤ ਨੂੰ ਪਾਣੀ ਹੈ ਲਾ, ਇਸ ਜਰਖੇਜ ਜ਼ਮੀਨ ਦੇ ਲੂੰ ਲੂੰ ਫੁੱਟਿਆ ਕਹਿਰ, ਫੁੱਟ ਫੁੱਟ ਚੜੀਆਂ ਲਾਲੀਆਂ, ਗਿੱਠ ਗਿੱਠ ਚੜਿਆ ਜ਼ਹਿਰ।
ਹਾਂ, ਜ਼ਹਿਰ ਪਾਣੀ ਦਾ,
ਇਹ ਸਾਨੂੰ ਜੇ ਅੰਮ੍ਰਿਤਾ ਪ੍ਰੀਤਮ ਦੱਸਦੀ ਵੀ ਇਹ ਹਾਲ ਹੋ ਗਿਆ, ਉਸ ਤੋਂ ਅਸੀਂ ਉੱਭਰੇ ਹਾਂ।
ਹਾਂ, ਬਿਲਕੁਲ ਉੱਭਰਿਆ,
ਤੇ ਉਸ ਤੋਂ ਉੱਭਰਨ ਦੇ ਵਾਸਤੇ ਸਾਨੂੰ ਪ੍ਰੋਫੈਸਰ ਮੋਹਨ ਸਿੰਘ ਕਹਿੰਦੇ ਨੇ, ਲੱਖ ਜ਼ੁਲਫਾਂ ਦੀ ਸਾਂਝੀ ਬੁਣਤਰ ਬਣ ਜੇ ਸਾਂਝਾ ਜਾਲ ਵਲੇ, ਲੱਖ ਬੁੱਲੀਆਂ ਦਾ ਸਾਂਝਾ ਹਾਸਾ ਬਿਜਲੀ ਦਾ ਬਖਾਲ ਵਲੇ। ਸੋ ਇਹ ਜਿਹੜੀ ਸਾਂਝ ਹੈ, ਜਿਹੜੀ ਬਾਬੇ ਨਾਨਕ ਨੇ ਆਖਿਆ, ਬਾਬੇ ਨਾਨਕ ਆਖਿਆ ਸਾਂਝ ਕੀਜੇ ਗੁਣਾ ਕੇਰੀ, ਛਾਡ ਅਵਗੁਣ ਚੱਲੀਏ।
ਬਹੁਤ
ਹਰੇਕ ਦੇ ਵਿੱਚ ਤੁਹਾਡੇ 'ਚ ਕੋਈ ਗੁਣ ਨੇ, ਤੁਹਾਡੇ ਕੋਈ ਵਿਚਾਰ ਮੇਰੇ ਨਾਲ ਨਹੀਂ ਮਿਲਦੇ ਹੋਣਗੇ, ਕੁਝ ਮਿਲਦੇ ਹੋਣਗੇ, ਕੁਝ ਮੇਰੇ ਤੁਹਾਡੇ ਨਾਲ ਮਿਲਦੇ ਹੋਣਗੇ, ਨਹੀਂ ਮਿਲਦੇ ਹੋਣਗੇ, ਉਹ ਵੱਖਰੇ ਹੋਣਗੇ, ਕੁਝ ਇਹਨਾਂ ਨਾਲ ਮਿਲਦੇ ਹੋਣਗੇ, ਕੁਝ ਆਪਣੇ ਤਿੰਨਾਂ ਦੇ ਸਾਂਝ।
ਮਿਲਦੇ ਹੋਣਗੇ।
ਜਿਹੜੇ ਗੁਣ ਦਾ ਮਤਲਬ ਇਹ ਨਹੀਂ ਵੀ ਜਿਹੜੇ ਤੁਹਾਡੇ ਵੱਖਰੇ ਵਿਚਾਰ ਨੇ ਜਾਂ ਮੇਰੇ ਵੱਖਰੇ ਜਾਂ ਇਹਨਾਂ ਦੇ ਨੇ, ਉਹ ਕੋਈ ਅਵਗਣ ਹੈ।
ਹੂੰ ਹੂੰ ਹੂੰ
ਪਰ ਜੇ ਆਪਾਂ ਉਰੇ ਇੱਥੇ ਬੈਠ ਕੇ ਜਦ ਗੱਲ ਕਰ ਰਹੇ ਹਾਂ, ਉਦੋਂ ਅਵਗਣ ਹੈ,
ਹਾਂ,
ਕਿਉਂਕਿ ਇੱਥੇ ਸਾਡੀ ਇੱਕ ਹੋਰ ਸਾਂਝ ਹੈ। ਉਹ ਸਾਂਝ ਹੈ ਕਿ ਅਸੀਂ ਪੰਜਾਬ ਦੇ ਬਾਰੇ ਗੱਲ ਕਰਨੀ ਹੈ।
ਬਿਲਕੁਲ ਬਿਲਕੁਲ।
ਹੁਣ ਮੈਂ ਇੱਥੇ ਹੋਰ ਗੱਲਾਂ ਕਰੀ ਜਾਵਾਂ ਜਿਹਦਾ ਉਹਦਾ ਆਪਦਾ ਮਹੱਤਵ ਹੈ, ਪਰ ਇਸ ਮੰਚ ਵਾਸਤੇ ਉਹ ਅਵਗਣ ਨੇ, ਉਂਝ ਉਹ ਅਵਗਣ ਨਹੀਂ ਹੈਗੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂ ਹਾਂ ਹਾਂ।
ਸੋ ਇਸ ਕਰਕੇ ਅਸੀਂ ਇਸ ਗੱਲ ਨੂੰ ਬਾਬੇ ਦੀ ਨੂੰ ਸਮਝਣ ਦੀ ਬਜਾਏ ਅਸੀਂ ਕੋਈ ਗੁਣ ਔਗਣ ਹੋਰ ਹੀ ਬਣਾ ਲਏ।
ਹੂੰ
ਸੋ ਇਹ ਜਿਹੜਾ ਹੈਗਾ ਪੰਜਾਬ ਦੀ ਅੱਜ ਹਾਲਤ ਇਹ ਹੈ ਕਿ ਪੰਜਾਬ ਦੇ ਵਿੱਚ ਇੱਕ ਤਾਂ ਬੌਧਿਕਤਾ ਦੀ ਕੰਗਾਲੀ ਹੋਈ ਜਾ ਰਹੀ ਹੈ।
ਹੂੰ
ਅਸੀਂ ਕਿਤਾਬਾਂ ਤਾਂ ਬਹੁਤ ਪੜ੍ਹੀਆਂ ਨੇ, ਡਿਗਰੀਆਂ ਵਾਲੇ ਵੀ ਸਾਡੇ ਕੋਲ ਬਹੁਤ ਨੇ, ਪਰ ਉਹ ਡਿਗਰੀਆਂ ਤੇ ਕਿਤਾਬਾਂ ਸਾਡੇ ਮਸਲੇ ਨੂੰ ਮੁਖਾਤਬ ਨਹੀਂ ਹੋ ਰਹੀਆਂ।
ਬਹੁਤ ਨੇ। ਐਗਜ਼ੈਕਟਲੀ, ਬਿਲਕੁਲ ਸੱਚ, ਬਿਲਕੁਲ।
ਉਹਦਾ ਜਿਹੜਾ ਜਾਂ ਤਾਂ ਉਹਦੇ ਵਿੱਚ ਭੱਜਣ ਦਾ ਰਸਤਾ ਦਿੰਦੀਆਂ ਨੇ, ਜਾਂ ਜਿਹੜਾ ਉਹਦਾ ਸ਼ਿਕਾਰ ਬਣ ਗਿਆ, ਚਿੱਕੜ ਤਾਂ ਮੈਂ ਹੀ ਕਰਿਆ, ਉਹਦੇ ਸ਼ਿਕਾਰ ਨੂੰ ਮੈਂ ਬਲੇਮ ਕਰਦਾ।
ਹੂੰ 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 ਹੂੰ
ਇੱਕ ਛੋਟੀ ਜਿਹੀ ਉਦਾਹਰਨ ਦਿਆਂਗਾ।
ਹੂੰ ਹੂੰ ਹੂੰ
ਇੱਥੇ ਆਉਣ ਤੋਂ ਪਹਿਲਾਂ ਦੀ ਮੈਨੂੰ ਇੱਕ ਫੋਨ ਆਇਆ, ਡਾਕਟਰ ਸਾਹਿਬ ਪਾਣੀ ਬੜਾ ਖਰਾਬ ਹੋ ਗਿਆ, ਇਹ ਬਸ ਇਹ ਤਾਂ ਉਹ ਕਿਸਾਨੀ ਦੇ ਸਿਰ ਮਰ ਰਿਹਾ ਸੀ ਵੀ ਇਹ ਰੇਹ ਪਾਉਂਦੇ ਨੇ ਹੋਰ ਨੇ।
ਹੂੰ ਹੂੰ।
ਮੈਂ ਐਵੇਂ ਹਾਸੇ 'ਚ ਅੱਧੀ ਲਾਈਨ 'ਚ ਦੱਸ ਰਿਹਾ, ਲੰਬਾ ਨਹੀਂ ਕਰਾਂਗਾ।
ਹਾਂਜੀ ਹਾਂਜੀ।
ਮੈਂ ਕਿਹਾ ਜਿਹੜਾ ਬੁੱਢੇ ਨਾਲੇ 'ਚ ਉਹ ਕਿਸਾਨੀ ਨੇ ਪਾਇਆ,
ਆ
ਜਿਹੜੇ ਬੋਰ ਕਰ ਕਰਕੇ ਇੰਡਸਟਰੀ ਪਾਣੀ ਗੰਦਾ ਪਾਈ ਜਾਂਦੀ ਹੈ, ਉਹ ਕਿਸਾਨੀ ਪਾ ਰਹੀ ਹੈ।
ਉਹ ਕੌਣ ਪਾਉਂਦਾ?
ਫੇਰ ਕਹਿੰਦਾ ਨਹੀਂ ਜੀ, ਕਹਿੰਦਾ ਖਰਾਬ ਬਹੁਤ ਕਰਦੇ ਨੇ ਪਾਣੀ। ਮੈਂ ਯਾਰ ਲੋਕਾਂ ਨੂੰ ਤਾਂ ਪੀਣ ਨੂੰ ਨਹੀਂ ਮਿਲਦਾ, ਚੰਡੀਗੜ੍ਹ ਦੇ ਵਿੱਚ ਲੋਕ ਕੁੱਤਿਆਂ ਨੂੰ ਨਵਾਈ ਜਾਂਦੇ ਨੇ, ਕਾਰਾਂ ਧੋਈ ਜਾਂਦੇ ਨੇ, ਉਹੀ ਪਾਣੀ ਡੋਲ੍ਹੀ ਜਾਂਦੇ ਨੇ, ਉਹ ਭਾਖੜਾ 'ਚੋਂ ਆ ਰਿਹਾ। ਮੈਂ ਕਿਹਾ
ਹਾਂ, ਬਿਲਕੁਲ।
ਭਾਖੜਾ ਦਾ ਪਾਣੀ ਉਹ ਸਾਡੇ ਇੱਥੇ ਆ ਰਿਹਾ, ਪੰਜਾਬ ਨੂੰ ਮਿਲ ਨਹੀਂ ਰਿਹਾ।
ਹੂੰ
ਸੋ ਇਸ ਕਰਕੇ ਅਸੀਂ ਨਾ ਕਈ ਵਾਰੀ ਵੀ ਜਿੰਨਾ ਜ਼ਿਆਦਾ ਅਸੀਂ ਲੋਕਾਂ ਨੂੰ ਲੱਗਦਾ ਵੀ ਤੁਸੀਂ ਲੀਟਰ ਖੰਡਾ ਦਿੰਦੇ ਹੋ, ਜਿੰਨਾ ਪੜ੍ਹੇ ਲਿਖੇ ਆ ਪਲਾਸਟਿਕ ਦੇ ਕੱਪਾਂ 'ਚ ਹੋਰ 'ਚ ਜਿੰਨਾ ਉਹ ਕਰਦੇ ਨੇ, ਓਨਾ ਗਰੀਬ ਆਦਮੀ ਤਾਂ ਵਿਚਾਰਾ ਓਨਾ ਖਰੀਦ ਹੀ ਨਹੀਂ ਸਕਦਾ।
ਕਦੇ ਵੀ ਨਹੀਂ ਕਰਦਾ।
ਸੋ ਇਸ ਕਰਕੇ ਮੈਂ ਸਿਰਫ ਇੰਨੀ ਬੇਨਤੀ ਕਰਨਾ ਚਾਹੁੰਦਾ ਵੀ ਨਾ ਤਾਂ ਪੰਜਾਬ 'ਚ ਕੋਈ ਦਿੱਕਤ ਨਹੀਂ ਹੈ। ਪੰਜਾਬ ਦੀ ਅਸਲ 'ਚ ਦਿੱਕਤ ਜਿਹੜੀ ਹੈ, ਜੇ ਅਸੀਂ ਉਹਨੂੰ ਪਛਾਣ ਲਈਏ, ਦੋ ਗੱਲਾਂ ਦੀ ਦਿੱਕਤ ਹੈ। ਇੱਕ ਤਾਂ ਅਸੀਂ ਜਿਹੜਾ ਪੰਜਾਬ ਦਾ ਵਿਰਸਾ ਹੈ, ਇਹਦੇ ਵਿੱਚ ਜੋ ਪੰਜਾਬ ਦਾ ਦਰਸ਼ਨ ਹੈ, ਪੰਜਾਬ ਦਾ ਫਲਸਫਾ ਹੈ, ਜਿਹੜਾ ਸੋਨ ਵੈਲੀ, ਹੜੱਪਾ ਮੋਹਿੰਜੋਦਾਰੋ, ਉਦੋਂ ਬਾਅਦ ਪੋਰਸ ਹੋਰਾਂ ਵੇਲੇ, ਉਹ ਪਤੰਜਲੀ ਵੇਲੇ, ਤੇ ਇਹਨਾਂ ਦੇ ਵਿੱਚੋਂ ਜਿਹੜੇ ਅਸੀਂ ਹੋਏ, ਪਾਣਨੀ ਦੇ ਵੇਲੇ, ਰਿਗਵੇਦ ਵੇਲੇ, ਰਮਾਇਣ ਵੇਲੇ, ਗੀਤਾ ਵੇਲੇ, ਕ੍ਰਿਸ਼ਨ ਜੀ ਨੇ ਗੀਤਾ ਤਾਂ ਪੰਜਾਬ 'ਚ ਲਿਖੀ ਆ, ਮਤਲਬ ਬੋਲੀ ਆ। ਸੋ ਇਹ ਜਿਹੜੇ ਸੀ ਗੁਰੂ ਨਾਨਕ ਦੇਵ ਜੀ ਦਾ ਜਿੱਡਾ ਵੱਡਾ ਫਲਸਫਾ ਹੈ, ਉਹ ਤੋਂ ਕਿਤੇ ਅਸੀਂ ਟੁੱਟ ਗਏ। ਅਸੀਂ ਉਸ ਨੂੰ ਕਿਸੇ ਨੇ ਪੋਥੀ ਵਾੜੀ ਤੇ ਕਿਸੇ ਨੇ ਖੋਤੀ ਵਾੜੀ, ਅਸੀਂ ਉਹਨੂੰ ਪੋਥੀ ਨੂੰ ਮੱਥਾ ਟੇਕਣ ਤੇ ਲੱਗ ਗਏ।
ਹੂੰ ਹੂੰ
ਅਸੀਂ ਉਹਦੇ ਵਿੱਚ ਜਿਹੜਾ ਲਿਖਿਆ, ਮੈਂ ਇੱਕ ਜੀਵਨ 'ਚ ਕਈ ਗੱਲਾਂ ਸੁਣ ਕੇ ਤੁਹਾਨੂੰ ਬੜਾ ਹੀ ਅਸਰ ਹੁੰਦਾ।
ਹਾਂ, ਹਾਂਜੀ।
1983 ਦੇ ਵਿੱਚ
ਹਾਂਜੀ।
ਇਹ ਅਕਾਲੀ ਦਲ ਨੇ ਇੱਕ ਅੰਦੋਲਨ ਸ਼ੁਰੂ ਕਰਿਆ ਹੋਇਆ ਸੀ, ਜੇਲ੍ਹ ਭਰੋ ਅੰਦੋਲਨ।
ਹਾਂਜੀ।
ਉਹ ਜੀ ਅਰੈਸਟ ਕਰੀ ਗਏ ਉਹਨਾਂ ਨੂੰ, ਜੇਲ੍ਹਾਂ 'ਚ ਜਗ੍ਹਾ ਨਹੀਂ ਸੀ।
ਹਾਂ ਹਾਂ।
ਗੁਰਦਾਸਪੁਰ ਜੇਲ੍ਹ ਰੋਡ 'ਤੇ ਮੈਂ ਰਹਿੰਦਾ ਸੀ ਤੇ ਉੱਥੇ ਅੱਗੇ ਆ ਕੇ ਹਸਪਤਾਲ ਸੀ।
ਅੱਛਾ।
ਬੱਸਾਂ ਸੜਕ 'ਤੇ ਖੜ੍ਹੀਆਂ ਨੇ, ਸਾਰੇ ਸਿੰਘ ਉੱਥੇ ਬੈਠੇ ਨੇ।
ਹਾਂ
ਸਵੇਰੇ ਸਵੇਰੇ ਇੱਕ ਕਥਾ ਕਰ ਰਹੇ ਸੀ ਸਿੰਘ, ਉਹ ਕਹਿੰਦੇ, ਮੈਂ ਸਾਈਕਲ 'ਤੇ ਆ ਰਿਹਾ ਸੀ ਆਪਦੇ ਹਸਪਤਾਲ ਨੂੰ, ਉਹ ਕਹਿ ਰਹੇ ਨੇ, ਦੇਖੋ ਸਿੰਘੋ, ਜੇ ਤੁਸੀਂ ਕਿਸੇ ਡਾਕਟਰ ਸਾਹਿਬਾਨ ਕੋਲ ਜਾਂਦੇ ਹੋ, ਉਹ ਤੁਹਾਨੂੰ ਜਾਂਚ ਕੇ ਪਰਖ ਕੇ ਆਪਦੇ ਗਿਆਨ ਦੇ ਹਿਸਾਬ ਨਾਲ, ਤਜਰਬੇ ਦੇ ਹਿਸਾਬ ਨਾਲ ਨੁਸਖਾ ਲਿਖ ਦਿੰਦਾ।
ਹਾਂ ਹਾਂ ਹਾਂ। ਹੂੰ
ਜੇ ਸਿੰਘੋ ਨੁਸਖਾ ਲਿਆ ਕੇ ਤੁਸੀਂ ਤਵੀਤ 'ਚ ਮੜ ਕੇ ਉਹਨੂੰ ਡੌਲੇ ਨਾਲ ਲਾ ਲਓ ਤੇ ਫਿਰ ਰੋਜ਼ ਧੂਫ ਦੇਈ ਜਾਓ, ਫਿਰ ਬਿਮਾਰੀ ਠੀਕ ਹੋ ਜੂ?
ਹਾਂ ਹਾਂ,
ਨਹੀਂ ਖਲਕ ਸਿੰਘੋ, ਨਹੀਂ ਹੋਣੀ, ਸੰਗਤੇ ਨਹੀਂ ਹੋਣੀ।
ਨਹੀਂ ਹੋਣੀ, ਨਹੀਂ ਹੋਣੀ।
ਲੋੜ ਇਹ ਆ ਵੀ ਉਹ ਨੁਸਖਾ ਪੜ੍ਹੋ, ਦਵਾਈ ਦਾ ਸੇਵਨ ਕਰੋ। ਜੇ ਨਹੀਂ ਸਮਝ ਆਉਂਦਾ ਕਿਸੇ ਤੋਂ ਸੁਣੋ।
ਸੁਣੋ।
ਇਹ ਹੀ ਗੁਰੂ ਗ੍ਰੰਥ ਸਾਹਿਬ ਮੇਰਾ ਵੈਦ ਗੁਰੂ ਗੋਬਿੰਦਾ, ਇਹ ਵੈਦ ਹੈ ਆਪਣਾ। ਇਹ ਜੇ ਆਪ ਨਹੀਂ ਆਉਂਦਾ ਤਾਂ ਦੂਜਿਆਂ ਤੋਂ ਸਮਝੋ, ਸਮਝ ਕੇ ਜੀਵਨ ਉੱਦਾਂ। ਇਸੇ ਕਰਕੇ ਬਾਬੇ ਨੇ ਕਿਹਾ, ਔਰ ਉਹਨਾਂ ਜੋ ਲਾਸਟ ਲਾਈਨ ਬੋਲੀ ਵੀ ਇਹ ਜੀਵਨ ਉਹ ਜਿਹਾ ਢਾਲਣਾ, ਕਿਉਂਕਿ ਬਾਬੇ ਦਾ ਹੁਕਮ ਹੈ ਸੱਚੋ ਰੇ ਸਭ ਕੋ ਉੱਪਰ ਸੱਚ ਆਚਾਰ।
ਉਹ ਸੱਚ ਆਚਾਰ, ਵਾਹ।
ਸੋ ਜਿਹੜਾ ਜੀਵਨ ਉਹ ਜਿਹਾ ਬਣਾਉਣਾ ਹੈ, ਜੋ ਉਹ ਸਿੱਖਿਆ, ਉਹ ਦਰਸ਼ਨ ਆ, ਸਾਡਾ ਫਲਸਫਾ ਹੈ। ਦੂਜਾ ਉਹਦੇ 'ਚ ਇੱਕ ਹੋਰ ਕਿਹਾ, ਸੰਗਤ ਪੰਗਤ ਕਿੱਥੋਂ ਨਿਕਲੀ ਹੈ, ਵੀ ਜਿਹੜਾ ਸਭ ਤੋਂ ਥੱਲੇ ਖੜਾ ਹੈ, ਗਰੀਬ ਤੋਂ ਗਰੀਬ ਹੈ, ਉਹਨੂੰ ਕਿੰਨੇ ਸੋਹਣੇ ਸ਼ਬਦਾਂ 'ਚ ਕਹਿਤਾ, ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ।
ਹੂੰ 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 ਇਹ ਅਤ ਨੀਚ।
ਮੈਂ ਤਾਂ ਕਹਿੰਦਾ ਉਹਨਾਂ ਨਾਲ ਆ, ਮੈਂ ਇੱਧਰ ਨਹੀਂ ਜਾਣਾ। ਸੋ ਮਲਕ ਭਾਗੋਂ ਤੇ ਭਾਈ ਲਾਲੋਆਂ ਦਾ ਜਿਹੜਾ ਫਰਕ ਸੀ ਉਹ ਅਸੀਂ ਸਮਝ ਨਹੀਂ ਪਾਏ ਕਿਤੇ ਨਾ ਕਿਤੇ, ਜਾਂ ਕਹ ਲਓ ਨਹੀਂ ਸਮਝਿਆ, ਕੋਈ ਨਾ ਕੋਈ ਕਾਰਨ ਤਾਂ ਹੋਣਾ ਹੀ ਹੈ। ਬਹੁਤਾ ਸਾਡਾ ਜਿਹੜਾ ਪੜ੍ਹਿਆ ਲਿਖਿਆ, ਬਹੁਤਾ ਸਾਡਾ ਜਿਹੜਾ ਸਮਾਜ ਨੂੰ ਕੁਝ ਦੇ ਸਕਦਾ, ਜਿਹਨੇ ਸਮਾਜ ਤੋਂ ਬਹੁਤ ਕੁਝ ਲਿਆ ਹੈ, ਉਹ ਖੜ ਦੂਜੇ ਪਾਸੇ ਗਿਆ।
ਹਾਂ ਹਾਂ, ਲਿਆ ਹੈਗਾ। ਹਾਂ,
ਜੇ ਇੱਧਰਲੇ ਪਾਸੇ ਖੜੇ ਹੋ ਜਾਈਏ, ਕਿਉਂਕਿ ਲੋੜ ਤਾਂ ਸਾਰੀਆਂ ਚੀਜ਼ਾਂ ਦੀ ਹੋਈ ਹੈ, ਤਾਂ ਉਹ ਹੱਲ ਹੋ ਜਾਂਦਾ।
ਹਾਂਜੀ, ਸਾਰੇ ਚੀਜ਼ਾਂ ਹੈਗਾ।
ਇੱਕ ਤੁਸੀਂ ਮੈਨੂੰ ਸਵਾਲ ਜਿਹੜਾ ਪਹਿਲਾਂ ਪੁੱਛਿਆ ਸੀ ਉਹਦੇ ਜਵਾਬ 'ਚ ਮੈਂ ਕਹਿ ਰਿਹਾ ਕਿ ਮੈਨੂੰ ਬਚਪਨ 'ਚੋਂ ਇਹ ਦੱਸਿਆ ਗਿਆ ਹੈ ਵੀ ਜਿਹੜਾ ਸਰਕਾਰੀ ਹਸਪਤਾਲ ਜਿਹੜੀ ਦਵਾਈ ਆ, ਸਾਜੋ ਸਮਾਨ ਹੈ, ਉਹ ਇਹਨਾਂ ਵਾਸਤੇ ਹੈ।
ਹਾਂਜੀ ਹਾਂਜੀ। ਹੂੰ
ਇਹ ਨਹੀਂ ਕਿ ਇਹਨਾਂ ਨੂੰ ਮੈਂ ਬਿਲਕੁਲ ਨਹੀਂ ਦਿਆਂਗਾ, ਐਮਰਜੈਂਸੀ ਹੋਈ ਦਿਆਂਗਾ, ਪਰ ਜੇ ਉਹ ਖਰੀਦ ਸਕਦੇ ਨੇ, ਉਹਨਾਂ ਕਹਾਂਗਾ ਤੁਸੀਂ ਖਰੀਦੋ।
ਹਾਂਜੀ ਹਾਂਜੀ।
ਅਰੇ ਇਹ ਨਹੀਂ ਕਹਾਂਗਾ ਵੀ ਮੇਰੇ ਕੋਲ ਹੈ ਨਹੀਂ, ਹਾਂ ਇਹ ਨਹੀਂ ਕਹਾਂਗਾ ਵੀ ਹੈ ਨਹੀਂ।
ਠੀਕ ਹੈ, ਨਸ਼ਰ ਉੱਥੇ ਲਾਵੋ।
ਮੈਂ ਕਿਹਾ ਦੇਖੋ ਜੀ ਦਵਾਈ ਤਾਂ ਸਾਡੇ ਕੋਲ ਬਹੁਤ ਹੈ, ਪਰ ਹੁਣ ਤੁਸੀਂ ਤਾਂ ਖਰੀਦ ਸਕਦੇ ਹੋ ਨਾ।
ਹੂੰ ਹੂੰ ਹਾਂ
ਉਹਦੀ ਉਦਾਹਰਨ ਦੇ ਦਿੰਦਾ, ਬਹਿਲ ਸਾਹਿਬ, ਖੁਸ਼ਹਾਲ ਬਹਿਲ, ਉਹ ਮੰਤਰੀ ਰਹੇ, ਉਹਨਾਂ ਦੇ ਇੱਥੇ ਚੋਟ ਲੱਗੀ, ਉਹ ਆ ਕੇ ਲਾਈਨ 'ਚ ਖੜ੍ਹ ਗਏ।
ਹੂੰ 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 ਹੂੰ
ਤੇ ਮੈਨੂੰ ਕੋਈ ਪਤਾ ਨਹੀਂ ਲੰਬੀ ਲਾਈਨ ਲੱਗੀ ਹੁੰਦੀ ਸੀ ਮਰੀਜ਼ਾਂ ਦੀ। ਜਦੋਂ ਆ ਕੇ ਬੈਠੇ ਸਟੂਲ 'ਤੇ,
ਹੂੰ
ਮੈਂ ਵੇਖਿਆ ਬਹਿਲ ਸਾਹਿਬ ਬੈਠੇ ਨੇ।
ਹੂੰ
ਮੈਂ ਕਿਹਾ ਸਰ ਤੁਸੀਂ ਤਾਂ ਪਹਿਲਾਂ ਆ ਜਾਣਾ ਸੀ। ਐਵੇਂ ਮੈਂ ਕਹਾਂ ਜੀ, ਮੈਂ ਤਾਂ ਅਗਲੇ ਨੂੰ ਕਹਿੰਦਾ ਤੂੰ ਲਾਈਨ 'ਚ ਹੀ ਖੜ੍ਹ।
ਹਾਂਜੀ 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 ਹਾਂਜੀ
ਆਫਟਰ ਉਹ ਮੰਤਰੀ ਰਹੇ ਨੇ, ਥੋੜ੍ਹੀ ਬਹੁਤੀ ਇੱਜ਼ਤ ਕਰਨੀ ਸਾਡੀ ਫਰਜ਼ ਬਣਦਾ।
ਹਾਂਜੀ।
ਮੈਂ ਕਿਹਾ ਜੀ ਤੁਸੀਂ ਨਹੀਂ ਡਾਕਟਰ ਸਾਹਿਬ ਮੈਨੂੰ ਪਤਾ ਹੈ ਤੁਸੀਂ ਲਾਈਨ 'ਚ ਹੀ ਮਰੀਜ਼ ਦੇਖਦੇ ਹੋ।
ਮੈਂ ਦਵਾਈ ਲਿਖਤੀ, ਮੈਂ ਜੀ ਵੈਸੇ ਤਾਂ ਦਵਾਈ ਉਰੇ ਬਾਹਰ ਸਭ ਆਉਂਦੀ ਹੈ ਸਾਰੀ, ਵੀ ਤੁਹਾਨੂੰ ਪਤਾ ਤੁਸੀਂ ਤਾਂ ਖਰੀਦ ਹੀ ਸਕਦੇ ਹੋ, ਇਹ ਤਾਂ ਗਰੀਬਾਂ ਵਾਸਤੇ ਹੁੰਦੀ ਹੈ।
ਹਾਂ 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 ਹਾਂ।
ਕਾਕਾ ਰਮਨ ਜਾ ਲੈ ਕੇ ਆ। ਬਿਲਕੁਲ ਨਹੀਂ ਉਹਨਾਂ ਨੇ ਕਿਹਾ, ਔਰ ਉਹ ਮੇਰੀ ਉਨੀ ਇੱਜ਼ਤ ਕਰਦੇ ਰਹੇ ਨੇ ਮਰਦੇ ਦਮ ਤੱਕ। ਸੋ ਕਹਿਣ ਦਾ ਮਤਲਬ ਹੈ ਜੇ ਤੁਸੀਂ ਲਾਈਨ ਖਿੱਚੀ ਹੋਈ ਆ ਸਪਸ਼ਟ ਕਰੋ।
ਉਹਨਾਂ ਦਾ ਕਰੈਕਟਰ ਦੇਖੋ ਲਾਈਨ ਦੇ ਵਿੱਚ ਆਇਆ ਜਿਹੜਾ, ਇਹ ਤੇ ਜ਼ਾਹਰ ਹੁੰਦਾ ਵੀ ਉਹ ਮਤਲਬ ਤੁਹਾਡੇ ਵਰਗੇ ਨੇ।
ਅੱਛਾ, ਸੁੱਚਾ ਸਿੰਘ ਛੋਟੇਪੁਰ, ਉਹਨਾਂ ਨੂੰ ਮੈਂ ਆਖਿਆ, ਮੈਂ ਕਿਹਾ ਜਥੇਦਾਰ ਜੀ 83 ਦੀ ਗੱਲ ਹੈ, ਉੱਥੇ ਗੋਲੀ ਚਲਾਤੀ ਡੀਸੀ ਨੇ।
ਹਾਂਜੀ ਹਾਂਜੀ
ਮੈਂ ਜਥੇ ਜੀ ਤੁਸੀਂ ਮੇਰੇ ਗੋਲੀ ਮਰਵਾ ਸਕਦੇ ਹੋ, ਸਰਕਾਰ ਮੈਨੂੰ ਡਿਸਮਿਸ ਕਰ ਸਕਦੀ ਹੈ, ਨਾ ਮੈਂ 25 ਦੀ 26 ਬਣਾਵਾਂ, ਨਾ 26 ਦੀ 25 ਬਣਾਵਾਂ।
ਹਾਂ ਹਾਂ
ਕਹਿੰਦਾ ਸਰ ਤੁਹਾਨੂੰ ਕੋਈ ਕਹਿ ਸਕਦਾ ਮੈਂ ਪੈਰੀਂ ਪੱਗ ਰੱਖਦਾ?
ਹਾਂ ਹਾਂ
ਮੈਂ ਤਾਂ ਇਹ ਆਇਆ ਸੀ ਵੀ ਕਈ ਵਾਰ ਹਸਪਤਾਲ 'ਚ ਦਵਾਈ ਨਹੀਂ ਹੁੰਦੀ ਤਾਂ ਦਾਸ ਨੂੰ ਹੁਕਮ ਕਰਨਾ।
ਹਾਂ।
ਮੈਂ ਕੋਈ ਗੱਲ ਨਹੀਂ ਜੀ, ਦਵਾਈ ਇਹਨਾਂ ਵਾਸਤੇ ਸਾਰੀ ਹੈਗੀ ਹੈ, ਕਿਉਂਕਿ ਇਹਨਾਂ ਸਰਕਾਰ ਨੇ ਫੱਟੜ ਕਰਿਆ, ਹੁਣ ਇਹਨਾਂ ਦੇ ਪੈਸੇ ਥੋੜ੍ਹੇ ਲਵਾਉਣੇ ਨੇ ਇਹਦੇ 'ਚ।
ਅੱਛਾ,
ਸੋ ਕਹਿਣ ਦਾ ਮੇਰਾ ਸਿਰਫ ਇੰਨਾ ਮਤਲਬ ਹੈ, ਮੇਰੇ ਸਾਹਮਣੇ ਮੇਰਾ ਮਾਂ ਬਾਪ, ਭੈਣ ਭਾਈ, ਕਿਉਂਕਿ ਮੈਨੂੰ ਸਿਖਾਇਆ ਗਿਆ, ਇਹ ਨਹੀਂ ਕਿ ਮੈਂ ਕੋਈ ਆਪੇ ਹੋ ਗਿਆ, ਮੇਰੇ ਟੀਚਰਾਂ ਨੇ ਸਿਖਾਇਆ, ਮੇਰੇ ਬਜ਼ੁਰਗਾਂ ਨੇ ਸਿਖਾਇਆ, ਮੇਰੇ ਮਾਂ ਬਾਪ ਨੇ ਸਿਖਾਇਆ ਵੀ ਮਾੜੇ ਦੀ ਮਦਦ ਕਰਨੀ ਆ, ਕਮਜ਼ੋਰ ਦੀ, ਤਕੜੇ ਵੱਲ ਤਾਂ ਉਹਦੇ ਕੋਲ ਤਾਂ ਬਥੇਰਾ ਕੁਛ ਹੈ, ਮੈਂ ਨਹੀਂ ਜੇ ਉਹਦੀ ਕਰੂੰਗਾ, ਉਹਦੇ 'ਚ ਹੋਰ ਕਰਨ ਵਾਲੇ ਬਥੇਰੇ ਨੇ, ਇਹਦਾ ਕੋਈ ਨਹੀਂ।
ਇਹਦਾ ਕੋਈ ਨਹੀਂ।
ਬਸ ਇਸ ਪਾਸੇ ਜਾਣਾ, ਕਿਉਂਕਿ ਰੱਬ ਨੇ ਤੈਨੂੰ ਹੁਕਮ ਦਿੱਤਾ ਹੈ, ਇਹ ਕੋਈ ਤੂੰ ਆਸਾਨ ਨਹੀਂ ਕਰ ਰਿਹਾ, ਤੈਨੂੰ ਹੁਕਮ ਹੈ ਕਿ ਤੂੰ ਇਹਨਾਂ ਨਾਲ ਕਰਨਾ।
ਮੇਰੇ ਖਿਆਲ ਨਾਲ ਤੁਸੀਂ ਬਹੁਤ ਥੋੜ੍ਹੇ ਸ਼ਬਦਾਂ ਦੇ ਵਿੱਚ ਬੜੇ ਸਾਦੇ ਤਰੀਕੇ ਨਾਲ ਇੱਕ ਐਗਜ਼ਾਮਪਲ ਨੂੰ ਲੈ ਕੇ ਸਾਰਾ ਗੁਰੂ ਗ੍ਰੰਥ ਸਾਹਿਬ ਜੀ ਦਾ ਸਾਰ ਤੱਤ ਸਾਡੇ ਸਾਹਮਣੇ ਰੱਖ ਦਿੱਤਾ। ਆਪਾਂ ਜਿਵੇਂ ਕਹਿੰਦੇ ਵੀ ਸ਼ਬਦ ਗੁਰੂ ਦੇ ਲੜ ਗੁਰੂ ਸਾਹਿਬ ਨੇ ਲਾਇਆ। ਹੁਣ ਅਸੀਂ ਤਵੀਤ ਬਣਾ ਕੇ ਉਹਦੀ ਡੋਲੇ ਨੂੰ ਬੰਨੀ ਤਾਂ ਫਿਰਦੇ ਆ ਸਾਰੇ, ਪਰ ਉਹ ਜਿਹੜਾ ਹੈਗਾ ਉਹਦਾ ਮਹੱਤਵ ਉਹਨੂੰ ਪੜ੍ਹ ਕੇ, ਉਹਨੂੰ ਸਮਝ ਕੇ ਤੇ ਉਹਦੇ ਉੱਤੇ ਅਮਲ ਕਰਕੇ ਜਿਹੜਾ ਜਿਵੇਂ ਹੁਣ ਤੁਸੀਂ ਕਿਹਾ ਵੀ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ, ਗੁਰੂ ਸਾਹਿਬ ਤਾਂ ਸਾਫ਼ ਲਫ਼ਜ਼ਾਂ 'ਚ ਦੱਸ ਗਏ ਨੇ, ਕਰੈਕਟਰ ਉਹਨਾਂ ਨੇ ਬਣਾਉਣ ਨੂੰ ਸਾਨੂੰ ਕਿਹਾ ਹੈਗਾ।
ਕਿ ਨੇੜੇ ਕੇ
ਤੇ ਉਹ ਜਦੋਂ ਸਾਡਾ ਕਰੈਕਟਰ ਮਤਲਬ ਉੱਥੇ ਪਹੁੰਚ ਜੂ ਤਾਂ ਸਾਡੀਆਂ ਪੰਜਾਬ ਦੀਆਂ ਸਮੱਸਿਆਵਾਂ, ਦੁਨੀਆ ਦੀਆਂ ਸਮੱਸਿਆਵਾਂ ਆਪਣੇ ਆਪ ਹੱਲ ਹੋ ਜਾਣਗੀਆਂ। ਡਾਕਟਰ ਸਾਹਿਬ, ਮੈਂ ਬੇਨਤੀ ਕਰਾਂਗਾ ਆਪਾਂ ਗੱਲਬਾਤ ਨੂੰ ਅਗਲੇ ਹਫਤੇ ਇਸੇ ਤਰ੍ਹਾਂ ਜਾਰੀ ਰੱਖਾਂਗੇ। ਪਲੀਜ਼ ਤੁਹਾਡਾ ਆਉਣ ਲਈ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਬਹੁਤ ਬਹੁਤ।
ਅੱਜ ਦੇ ਪ੍ਰੋਗਰਾਮ ਨੂੰ ਇੱਥੇ ਹੀ ਅਸੀਂ ਸਮਾਪਤ ਕਰਦੇ ਹਾਂ। ਆਉਣ ਵਾਲੇ ਹਫਤੇ ਦੇ ਵਿੱਚ ਡਾਕਟਰ ਸਾਹਿਬ ਨੂੰ ਮੈਂ ਬੇਨਤੀ ਕੀਤੀ ਆ, ਇੱਕ ਵਾਰ ਫੇਰ ਉਹਨਾਂ ਦੇ ਨਾਲ ਆਪਾਂ ਫੇਰ ਗੁਫ਼ਤਗੂ ਕਰਾਂਗੇ, ਪੰਜਾਬ ਦੇ ਦਰਸ਼ਨ ਬਾਰੇ, ਭਾਰਤ ਦੇ ਦਰਸ਼ਨ ਬਾਰੇ ਇਹ ਗੱਲਾਂ ਬਾਤਾਂ ਕਰਾਂਗੇ। ਆਉਂਦੇ ਹਫਤੇ ਫੇਰ ਮਿਲਦੇ ਹਾਂ, ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਪਿਆਰ ਅਤੇ ਸਤਿਕਾਰ।